ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ Palwinder Kaur. ਅੱਜ ਅਸੀਂ ਪਨੀਰ ਬਣਾਵਾਂਗੇ ਸ਼ਿਮਲਾ ਮਿਰਚ ਪਾ ਕੇ। ਤੇ ਸਭ ਤੋਂ ਪਹਿਲਾਂ ਆਪਾਂ ਸ਼ਿਮਲਾ ਮਿਰਚ ਨੂੰ ਕੱਟਣਾ ਸੀ। ਸ਼ਿਮਲਾ ਮਿਰਚ ਨੂੰ ਮੈਂ ਇੱਕ ਵਾਰੀ ਧੋ ਕੇ ਸਾਫ਼ ਕਰ ਲਿਆ ਸੀ ਤੇ ਹੁਣ ਅਸੀਂ ਇਹਨੂੰ ਕੱਟ ਦੇਵਾਂਗੇ। ਤੇ ਸ਼ਿਮਲਾ ਮਿਰਚ ਨੂੰ ਮੈਂ ਕੱਟਾਂਗੀ ਲੰਬਾਈ ਦੇ ਵਿੱਚ। ਬਰੀਕ ਬਰੀਕ ਅਸੀਂ ਇਹਨਾਂ ਦੇ ਲੰਬੇ ਲੰਬੇ ਪੀਸ ਕੱਟ ਕੱਟ ਲਵਾਂਗੇ। ਸ਼ਿਮਲਾ ਮਿਰਚ ਨੂੰ ਮੈਂ ਕੱਟ ਲਿਆ ਸੀ ਤੇ ਹੁਣ ਅਸੀਂ ਇਹ ਪਲੇਟ ਵਿੱਚ ਪਾ ਦੇਵਾਂਗੇ। ਤੇ ਨਾਲ ਹੀ ਅਸੀਂ ਬਰੀਕ ਬਰੀਕ ਪਿਆਜ਼ ਵੀ ਕੱਟ ਲਵਾਂਗੇ। ਲੰਬਾਈ ਦੇ ਵਿੱਚ ਕੱਟਾਂਗੇ ਪਿਆਜ਼। ਪਿਆਜ਼ਾਂ ਨੂੰ ਵੀ ਲੰਬਾਈ 'ਚ ਕੱਟ ਲਿਆ ਸੀ ਤੇ ਆਪਾਂ ਸ਼ਿਮਲਾ ਮਿਰਚ ਦੇ ਨਾਲ ਹੀ ਇਹਨਾਂ ਨੂੰ ਪਾ ਦੇਵਾਂਗੇ। ਤੇ ਇੱਥੇ ਲਿਆ ਸੀ ਆਪਾਂ ਅਦਰਕ ਤੇ ਲਸਣ ਦੀ ਬਰੀਕ ਬਰੀਕ ਇਹਨਾਂ ਨੂੰ ਕੁੱਟ ਲਿਆ ਸੀ ਤੇ ਉਹ ਪਾ ਦੇਵਾਂਗੇ। ਧਨੀਆ ਪਾਊਡਰ, ਮਸਾਲਾ, ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ। ਆਇਲ ਥੋੜਾ ਜਿਹਾ ਪਾਵਾਂਗੇ, 2 ਚਮਚੇ ਮੈਂ ਆਇਲ ਦੇ ਪਾ ਦੇਵਾਂਗੀ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਲਵਾਂਗੇ ਹੱਥ ਦੇ ਨਾਲ ਹੀ। ਤੇ ਇਹ ਪਨੀਰ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਇਹ ਟੇਸਟ ਪਨੀਰ ਬਣਦਾ ਆ। ਪਿਆਜ਼, ਸ਼ਿਮਲਾ ਮਿਰਚ ਅਸੀਂ ਮਿਕਸ ਕਰ ਲਈ ਸੀ। ਪੈਨ ਦੇ ਵਿੱਚ ਪਾ ਦੇਵਾਂਗੇ ਰਿਫਾਈਂਡ ਆਇਲ। ਆਇਲ ਨੂੰ ਗਰਮ ਕਰ ਲਵਾਂਗੇ। ਅੱਧਾ ਚਮਚ ਜੀਰੇ ਦਾ ਪਾ ਦੇਵਾਂਗੇ ਤੇ ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕ ਗਿਆ, ਇੱਥੇ ਅਦਰਕ ਤੇ ਲਸਣ ਨੂੰ ਮੈਂ ਲਿਆ ਸੀ ਬਰੀਕ ਕਰਕੇ, ਇਹ ਵੀ ਅਸੀਂ ਭੁੰਨ ਲਵਾਂਗੇ। ਹਰੀ ਮਿਰਚ ਬਰੀਕ ਕੱਟ ਕੇ ਪਾ ਦੇਵਾਂਗੇ ਤੇ ਮਿਰਚ ਨੂੰ ਵੀ ਆਪਾਂ 2 ਮਿੰਟ ਵਾਸਤੇ ਭੁੰਨਾਂਗੇ। ਇੱਥੇ ਲਿਆ ਸੀ ਆਪਾਂ ਬੇਸਣ, 1.5 ਕੁ ਚਮਚਾ ਬੇਸਣ ਦਾ ਪਾਤਾ ਸੀ ਮੈਂ। ਹੁਣ ਅਸੀਂ ਇਹਨੂੰ ਬੇਸਣ ਨੂੰ ਭੁੰਨ ਲਵਾਂਗੇ। ਤੇ ਤੁਸੀਂ ਇਸ ਤਰ੍ਹਾਂ ਪਨੀਰ ਬਣਾਇਓ, ਬਹੁਤ ਵਧੀਆ ਪਨੀਰ ਬਣਦਾ ਆ। ਤੇ ਜੇ ਤੁਹਾਨੂੰ ਮੇਰੇ ਇਸ ਤਰ੍ਹਾਂ ਪਨੀਰ ਬਣਾਉਣ ਦਾ ਤਰੀਕਾ ਵਧੀਆ ਲੱਗਾ ਤੇ ਜ਼ਰੂਰ ਲਾਈਕ ਕਰਿਆ ਕਰੋ ਵੀ। ਤੇ ਵੇਸਣ ਨੂੰ ਆਪਾਂ 2 ਮਿੰਟ ਵਾਸਤੇ ਭੁੰਨਾਂਗੇ, ਜਿਹੜਾ ਵੇਸਣ ਕੱਚਾ ਨਾ ਰਵੇਗਾ।
ਹੁਣ ਅਸੀਂ ਹਲਦੀ ਪਾਊਡਰ ਪਾ ਦੇਵਾਂਗੇ ਅੱਧਾ ਚਮਚਾ। ਹਲਦੀ ਨੂੰ ਵੀ ਆਪਾਂ ਤੇਲ ਦੇ ਵਿੱਚ ਭੁੰਨਾਂਗੇ। ਸਾਰੇ ਮਸਾਲੇ ਬਹੁਤ ਤਰੀਕੇ ਨਾਲ ਅਸੀਂ ਭੁੰਨ ਲਵਾਂਗੇ, ਜਿਹੜੇ ਮਸਾਲੇ ਕੱਚੇ ਨਾ ਰਹਿਣਗੇ। ਤੇ ਵੇਸਣ ਦੀ ਬਹੁਤ ਵਧੀਆ ਖੁਸ਼ਬੂ ਆਉਣ ਡਈ ਆ ਤੇ ਵੇਸਣ ਆਪਣਾ ਭੁੰਨਿਆ ਗਿਆ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਜਿਹੜੇ ਅਸੀਂ ਪਿਆਜ਼ ਕੱਟੇ ਹੋਏ ਸੀ, ਸ਼ਿਮਲਾ ਮਿਰਚ, ਪਿਆਜ਼। ਮਿਕਸ ਕਰ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦੇਵਾਂਗੇ। ਤੇ ਪਿਆਜ਼, ਸ਼ਿਮਲਾ ਮਿਰਚ ਬਹੁਤ ਵਧੀਆ ਇਹ ਭੁੰਨ ਹੋ ਗਈ ਆ, ਤੇ ਮਿਕਸ ਕਰ ਦੇਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਦਹੀਂ ਪਾਵਾਂਗੇ। ਇੱਥੇ ਮੈਂ ਦੋ ਵੱਡੇ ਚਮਚੇ ਦਹੀਂ ਦੇ ਪਾਤੇ ਸੀ ਤੇ ਇਹ ਛੋਟੇ ਚਮਚੇ, ਇਹ ਚਾਰ ਚਮਚੇ ਹੋ ਸਕਦੇ ਦਹੀਂ ਦੇ, ਛੋਟੇ ਚਮਚੇ ਤੇ ਮੈਂ ਵੱਡੇ ਪਾਏ ਸੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਦਹੀਂ ਪਾ ਕੇ ਮਿਕਸ ਕਰ ਲਿਆ ਸੀ ਆਪਾਂ ਤੜਕਾ। ਤੇ ਇਹ ਤੁਸੀਂ ਰੈਸਪੀ ਜ਼ਰੂਰ ਬਣਾਇਓ, ਬਹੁਤ ਜ਼ਿਆਦਾ ਵਧੀਆ ਬਣਦੀ ਹੈ ਤੇ ਸਵਾਦ ਵੀ, ਸਾਰਿਆਂ ਨੂੰ ਪਸੰਦ ਵੀ ਆਉਂਦੀ ਹੈ। ਤੇ ਇਹ ਆਪਾਂ ਟਿਫਨ ਵੀ, ਇਹ ਵਾਲੇ ਪਨੀਰ ਦੇ ਇਸ ਤਰ੍ਹਾਂ ਟਿਫਨ ਵੀ ਆਪਾਂ ਬੱਚਿਆਂ ਨੂੰ ਦੇ ਸਕਦੇ, ਬੱਚਿਆਂ ਨੂੰ, ਵੱਡਿਆਂ ਨੂੰ, ਤੇ ਸਾਰੇ ਜਾਣੇ ਬਹੁਤ ਪਸੰਦ ਕਰਦੇ ਆ। ਤੇ ਇੱਥੇ ਲਿਆ ਸੀ ਪਨੀਰ, ਤੇ ਪਨੀਰ ਨੂੰ ਆਪਾਂ ਛੋਟੇ ਛੋਟੇ ਪੀਸਾਂ ਵਿੱਚ, ਟੁਕੜਿਆਂ 'ਚ ਕੱਟ ਕੇ ਪਾ ਦੇਵਾਂਗੇ। ਪਨੀਰ ਅਸੀਂ ਘਰੇ ਬਣਾ ਕੇ ਤਿਆਰ ਕੀਤਾ ਸੀ। ਪਨੀਰ ਪਾ ਕੇ ਮਿਕਸ ਕਰ ਦੇਵਾਂਗੇ। ਕਸਤੂਰੀ ਮੇਥੀ ਉੱਪਰ ਪਾ ਦੇਵਾਂਗੇ।
ਤੇ ਹੁਣ ਅਸੀਂ ਇਹਨੂੰ 2 ਮਿੰਟ ਵਾਸਤੇ ਢੱਕ ਕੇ ਪਕਾਵਾਂਗੇ। 2 ਮਿੰਟ ਹੋ ਗਏ ਸੀ, ਹੁਣ ਆਪਾਂ ਇਹਨੂੰ ਚੈੱਕ ਕਰ ਲਵਾਂਗੇ। ਤੇ ਪਨੀਰ ਨੇ ਤੇਲ ਛੱਡ ਦਿੱਤਾ ਤੇ ਇਸ ਤੋਂ ਪਤਾ ਚੱਲ ਜਾਂਦਾ ਵੀ ਆਪਣਾ ਪਨੀਰ ਭੁਰਜੀ ਬਣ ਕੇ ਤਿਆਰ ਆ। ਤੇ ਤੁਸੀਂ ਦੇਖ ਸਕਦੇ, ਬਹੁਤ ਵਧੀਆ ਇਹ ਸ਼ਿਮਲਾ ਮਿਰਚ ਪਿਆਜ਼ ਭੁਰਜੀ ਬਹੁਤ ਜ਼ਿਆਦਾ ਹੈ ਵਧੀਆ ਬਣੀ ਹੈ। ਤੇ ਜੇ ਤੁਹਾਨੂੰ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਇੰਡਕਸ਼ਨ ਨੂੰ ਅਸੀਂ ਬੰਦ ਕਰ ਦੇਵਾਂਗੇ। ਇਹ ਭੁਰਜੀ ਅਸੀਂ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਮੇਰੇ ਪਨੀਰ ਬਣਾਉਣ ਦਾ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।